ਮੈਂ ਦੋ ਟੌਪਿਕ ਤੇ ਬੋਲਾਂਗਾ। ਆਪਾਂ ਇਕੱਠੇ ਹੋਏ, ਠੀਕ ਹੈ, ਸਾਡੀ ਯੂਨਿਟੀ ਹੈ, ਪਰ ਇਕੱਠੇ ਹੋਣ ਦਾ ਇੱਕ ਪਰਪਸ ਹੈ। ਉਹ ਪਰਪਸ ਅਸੀਂ ਫੁੱਲਫਿਲ ਕਰੀਏ ਤਾਂ ਸਾਨੂੰ ਇਹ ਇਕੱਠੇ ਹੋਣ ਦਾ ਫਾਇਦਾ ਹੈ। ਜਿਵੇਂ ਕਿ ਤੁਹਾਨੂੰ ਪਤਾ, ਸਾਡੀ ਜਿਹੜੀ community ਹੈ, ਸੈਣੀ ਬਰਾਦਰੀ, ਇਹ ਆਰਥਿਕ ਪੱਖੋਂ ਬਹੁਤ ਪਹਿਲੇ ਅਮੀਰ ਨਹੀਂ ਸੀ। ਇਹ ਮਿਹਨਤੀ ਕੌਮ ਹੈ। ਸਭ ਤੋਂ ਜ਼ਿਆਦਾ ਮਿਹਨਤ ਕਰਨ ਵਾਲੇ ਸਾਡੀ ਸੈਣੀ ਬਰਾਦਰੀ ਹੈ। ਪ੍ਰੋਬਲਮ ਕਿੱਥੇ ਹੈ? ਵਿੱਚ ਅਮੀਰ ਵੀ ਹੈ, ਅਜੇ ਵੀ ਆਰਥਿਕ ਪੱਖੋਂ ਅਸੀਂ ਕਾਫੀ ਸਾਰੇ ਕਮਜ਼ੋਰ ਹੈ। ਸਾਡੀ community ਦੇ ਵਿੱਚ ਦੇਖੋਗੇ, ਬਹੁਤ ਸਾਰੇ ਕੋਈ ਆਫੀਸਰ ਨਹੀਂ ਹੈ। ਆਪਾਂ ਇੱਥੇ ਗੱਲ ਕਰ ਰਹੇ ਹਾਂ, ਆਪਾਂ ਆਫਿਸ ਬਣਾਈਏ, ਮੰਦਰ ਬਣਾਈਏ ਸੈਣੀ ਬਰਾਦਰੀ ਦੇ, ਉਹਨਾਂ ਮੇਰਾ ਪਰਪਸ ਹੱਲ ਨਹੀਂ ਹੋਣਾ। ਸਾਨੂੰ ਕਿਵੇਂ ਪ੍ਰਾਈਡ ਹੋਏਗਾ? ਸਾਡੀ ਬਰਾਦਰੀ 'ਚ ਤੁਸੀਂ ਦੇਖੋਗੇ, ਸਾਡੀਆਂ ਜਿਹੜੀਆਂ ਕੁੜੀਆਂ ਬਹੁਤ ਪੜ੍ਹਦੀਆਂ, ਪਰ ਇੱਕ ਟਾਈਮ ਤੋਂ ਬਾਅਦ ਆ ਕੇ ਨਾ ਉਹ ਉੱਥੇ ਉਹਨਾਂ ਦੀ ਗਰੋਥ ਰੁਕ ਜਾਂਦੀ ਹੈ। ਤੁਸੀਂ ਆਪਣੀ ਬਰਾਦਰੀ 'ਚ ਦੇਖੋ, ਸਾਡਾ ਕੋਈ IPS ਨਹੀਂ ਹੈ, ਕੋਈ SSP ਨਹੀਂ ਹੈ, ਲੀਡਰ ਇੱਕ ਦੋ ਬਣੇ ਆ, ਹੈ ਨਾ? ਕੀ ਆਪਾਂ ਇਸ ਮਾਧਿਅਮ ਦੇ ਥਰੂ, ਯੂਥ ਫੈਡਰੇਸ਼ਨ ਦੇ, ਆਪਣੇ ਸੈਣੀ ਯੂਥ ਫੈਡਰੇਸ਼ਨ ਦੇ ਥਰੂ ਕੋਈ ਸੰਸਥਾ ਬਣਾਈਏ, ਜਿਹਦੇ 'ਚ ਆਪਾਂ ਟਾਰਗੇਟ ਲਈਏ ਵੀ ਕੁਝ ਫੰਡ ਇਕੱਠੇ ਕੀਤੇ ਜਾਣ। ਉਹ ਫੰਡ ਜਿਹੜੇ ਆ, ਆਪਣੇ ਜਿਹੜੇ ਬੱਚੇ ਆ ਸੈਣੀ ਬਰਾਦਰੀ ਦੇ, ਤੁਸੀਂ ਬੱਚੇ ਦੇਖੋਗੇ ਬਹੁਤ ਪੜ੍ਹਨ ਵਾਲੇ ਆ, ਸਭ ਤੋਂ ਇੰਟੈਲੀਜੈਂਟ ਕੌਮ ਹੈ। ਕੀ ਆਪਾਂ ਉਹਨਾਂ ਤੇ ਇਸ ਫੈਡਰੇਸ਼ਨ ਦੇ ਥਰੂ ਇਨਵੈਸਟ ਕਰੀਏ? ਕੀ ਟਾਰਗੇਟ ਲਈਏ ਵੀ ਆਪਾਂ ਇਹਨਾਂ ਦੇ ਉੱਤੇ ਕੁਝ ਇਨਵੈਸਟ ਕਰੀਏ, ਹੈ ਨਾ? ਸੋ ਮੇਰਾ ਅੱਜ ਦਾ ਇਹੀ ਸੀ ਵੀ ਆਪਾਂ ਜਿਹੜੇ ਕੁਝ ਹੋਰ ਸੋਸ਼ਲ ਕੰਮਾਂ 'ਚ ਪੈਸੇ ਲਾਉਂਦੇ ਆ, ਕਿਉਂ ਨਾ ਇੱਕ ਆਪਣਾ ਹੀ ਬਰਾਦਰੀ ਨੂੰ ਚੱਕੀਏ। ਦੂਸਰਾ ਮੇਰਾ ਫੀਡਬੈਕ ਇਹ ਹੈ ਵੀ ਸਾਡੀ ਬਰਾਦਰੀ ਦੇ ਵਿੱਚ ਇੱਕ ਪ੍ਰੋਬਲਮ ਹੈ, ਉਹਨੂੰ ਮਾਈਂਡ ਨਾ ਕਰਿਓ ਪਲੀਜ਼। ਆਪਾਂ ਲੈਗ ਪੁੱਲਰ ਹੈ। ਜੇ ਸਾਡੀ ਬਰਾਦਰੀ ਦੇ ਵਿੱਚ ਕੋਈ ਬੰਦਾ ਅੱਗੇ ਵੱਧਦਾ ਹੈ, ਮੈਂ ਲਾਸਟ 1 ਮਿੰਟ ਹੀ ਹੈ ਨਾ, ਇੰਪੋਰਟੈਂਟ ਹੈ। ਆਪਾਂ ਉਹਦੀ ਬਾਕੀ community ਨਾਲ ਦੇਖੋਗੇ, ਜੱਟਾਂ 'ਚ ਦੇਖੋਗੇ, ਲਵਾਣਿਆਂ 'ਚ ਦੇਖੋਗੇ, ਉਹ ਲੋਕ ਐਪਰੀਸ਼ੀਏਟ ਕਰਦੇ ਆ, ਉਹਦੀ ਸਪੋਰਟ ਕਰਦੇ ਆ। ਇੱਕ ਬੰਦਾ ਫੋਰਨ ਚਲਾ ਜਾਂਦਾ, ਚਾਰਾਂ ਨੂੰ ਲੈ ਕੇ ਜਾਂਦਾ। ਇੱਕ ਬੰਦਾ ਕਿਤੇ ਉੱਪਰ ਵਾਲੇ ਲੈਵਲ ਤੇ ਜਾਂਦਾ, ਚਾਰ ਬੰਦਿਆਂ ਨੂੰ ਜੌਬ ਦਿਲਵਾਉਂਦਾ। ਪਰ ਮੈਨੂੰ ਨਹੀਂ ਲੱਗਦਾ ਸਾਡੀ community ਵਿੱਚ ਇਦਾਂ ਹੈ। ਜੇ ਇੱਕ ਵੱਧਦਾ ਹੈ ਤੇ ਆਪਾਂ ਇਹ ਕਹਿੰਦੇ ਵੀ ਇਹ ਕਿਉਂ ਵੱਧ ਗਿਆ, ਇਹਨੇ ਕੀ ਕੰਮ ਕੀਤੇ ਆ। ਸੋ ਜੈਲਸੀ ਕਰਨ ਨਾਲ ਕੁਝ ਨਹੀਂ ਹੋਣਾ, ਸਾਨੂੰ ਇੱਕ ਦੂਸਰੇ ਦੀ ਸਪੋਰਟ ਕਰਨੀ ਚਾਹੀਦੀ ਹੈ। ਇਸ community 'ਚ ਇਹ ਪ੍ਰੋਬਲਮ ਹੈ। ਸੋ ਟਾਈਮ ਦੀ ਬਹੁਤ ਪ੍ਰੋਬਲਮ ਹੈ, ਗੱਲਾਂ ਬਹੁਤ ਹੈ, ਪਰ ਮੇਰੇ ਤੇ ਸੁਝਾਅ ਸਾਰਿਆਂ ਨੂੰ ਇਹੀ ਹੈ। Thank you ਭਾਜੀ।
ਸੋ ਬਹੁਤ ਧੰਨਵਾਦ ਜੀ।